ਅੱਜ ਆਪਣੇ ਵਿੱਚ ਹਲਕਾ ਸ਼ੁਤਰਾਣਾ ਦੇ ਇੰਚਾਰਜ ਦਲਵਾਰਾ ਸਿੰਘ ਬਨਵਾਲਾ ਜੀ, ਜਿਨ੍ਹਾਂ ਦੇ ਘਰ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਖੜ੍ਹੇ ਹਾਂ, ਜਿਨ੍ਹਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਦੀ ਯਾਦ ਵਿੱਚ ਸ਼ਰਧਾ ਦੇ ਫੁੱਲ ਭੇਟ ਪ੍ਰਗਟ ਕੀਤੇ ਨੇ। ਸਾਰੇ ਇੱਥੇ ਜੋ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਨੇ, ਸਾਰੇ ਇੱਥੇ ਅੱਗੋਂ ਮੌਜੂਦ ਨੇ ਅਤੇ ਆਪਾਂ ਗੱਲਬਾਤ ਕਰਦੇ ਹਾਂ ਹਲਕਾ ਸ਼ੁਤਰਾਣਾ ਇੰਚਾਰਜ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਅੱਜ ਦਾ ਆਪਣਾ ਮੇਨ ਏਜੰਡਾ ਕੀ ਸੀ ਜੀ ਇੱਥੇ?
ਬੀਬੀ ਜੀ, ਅੱਜ ਅਸੀਂ ਹੁਣੇ ਹੁਣੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਮਨਮੋਹਨ ਸਿੰਘ ਜੀ ਸਾਨੂੰ ਅਲਵਿਦਾ ਆਖ ਕੇ ਗਏ ਨੇ। ਉਹਨਾਂ ਦੀ ਯਾਦ ਵਿੱਚ ਸ਼ਰਧਾ ਸੁਮਨ ਅਰਪਿਤ ਕਰਨ ਦੇ ਲਈ ਹਲਕਾ ਸ਼ੁਤਰਾਣਾ ਦੀ ਸਮੁੱਚੀ ਕਾਂਗਰਸ ਪਾਰਟੀ ਲੀਡਰਸ਼ਿਪ ਔਰ ਘੱਗਾ ਤੋਂ ਸਾਡੇ ਸੀਨੀਅਰ ਆਗੂ ਸਾਹਿਬਾਨ, ਉਹ ਸਾਰੇ ਆਗੂ ਸਾਹਿਬਾਨ ਜਿਨ੍ਹਾਂ ਨੇ ਮਿਊਨਿਸਪਲ ਪੰਚਾਇਤ ਦੀ ਇਲੈਕਸ਼ਨ ਲੜੀ ਸੀ, ਉਹ ਸਾਰੇ ਇੱਥੇ ਹਾਜ਼ਰ ਨੇ। ਕਿਉਂਕਿ ਘੱਗਾ ਦੇ ਵਿੱਚ ਅਸੀਂ ਇਲੈਕਸ਼ਨ ਲੜੀ ਹੈ, ਸਾਡਾ ਮਨ ਸੀ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀਏ ਕਿ ਇਲੈਕਸ਼ਨ ਦਾ ਤਜਰਬਾ ਕਿਸ ਤਰ੍ਹਾਂ ਦਾ ਰਿਹਾ, ਅਸੀਂ ਕਿੱਥੇ ਖੜ੍ਹੇ ਹਾਂ, ਸਾਨੂੰ ਕਿਸ ਤਰ੍ਹਾਂ ਪਰਫੋਰਮੈਂਸ ਜਿਹੜੀ ਸਾਨੂੰ ਅੱਗੇ ਵਧਾਉਣੀ ਚਾਹੀਦੀ ਹੈ। ਪਰ ਇਨ ਬਿਟਵੀਨ ਸਾਡੇ ਬਹੁਤ ਹੀ ਪੂਜਨੀਕ ਡਾਕਟਰ ਮਨਮੋਹਨ ਸਿੰਘ ਜੀ ਸਾਨੂੰ ਵਿਛੋੜਾ ਦੇ ਗਏ। ਇਸ ਕਰਕੇ ਅਸੀਂ ਉਹਨਾਂ ਨੂੰ ਇਹ ਸਾਰੇ ਇਸ ਪ੍ਰੋਗਰਾਮ ਨੂੰ ਅਸੀਂ ਸ਼ਰਧਾ ਸੁਮਨ ਦੇ ਵਿੱਚ ਚੇਂਜ ਕਰ ਦਿੱਤਾ। ਅਸੀਂ ਅੱਜ ਸਾਡੇ ਬਹੁਤ ਹੀ ਜਿਹੜੇ ਸਤਿਕਾਰਯੋਗ ਨੇ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਨੇ ਭਾਰਤ ਨੂੰ ਬਹੁਤ ਵੱਡੀਆਂ ਫੈਸਲੇ ਜਿਹੜੇ ਨੇ, ਬਹੁਤ ਵੱਡੇ ਸੰਵਿਧਾਨਕ ਫੈਸਲੇ ਕੀਤੇ ਨੇ, ਜਿਨ੍ਹਾਂ ਫੈਸਲਿਆਂ ਨੇ ਲੋਕਾਂ ਨੂੰ ਪ੍ਰਭਾਵਿਤ ਕੀਤਾ, ਗ੍ਰਾਸ ਰੂਟ ਤੱਕ ਪ੍ਰਭਾਵਿਤ ਕੀਤਾ, ਮਨਰੇਗਾ ਦਾ ਅਧਿਕਾਰ ਦਿੱਤਾ, ਰਾਈਟ ਟੂ ਇਨਫੋਰਮੇਸ਼ਨ ਦਿੱਤਾ, ਰਾਈਟ ਟੂ ਫੂਡ ਦਿੱਤਾ, ਰਾਈਟ ਟੂ ਐਜੂਕੇਸ਼ਨ ਦਿੱਤਾ ਔਰ ਹੋਰ ਬਹੁਤ ਵੱਡੇ ਵੱਡੇ ਫੈਸਲੇ ਕਰਕੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਕਰਨ ਦੀ ਜਿਹੜੀ ਜਿਹੜਾ ਕਵਾਇਤ ਆ ਉਹਨਾਂ ਨੇ ਕੀਤੀ ਹੈ। ਭਾਰਤ ਦੀ ਇਕੋਨੋਮੀ ਨੂੰ ਇੱਕਦਮ ਬਦਲ ਕੇ ਰੱਖ ਦਿੱਤਾ ਹੈ। ਏਡੇ ਵੱਡੇ ਰਿਫੋਰਮ ਜਿਹੜੇ ਨੇ ਭਾਰਤੀ ਜਿਹੜੀ ਸਾਡੀ ਆਰਥਿਕਤਾ ਹੈ ਉਹਦੇ ਵਿੱਚ ਕੀਤੇ ਨੇ, ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਨ ਦੇ ਲਈ ਅਸੀਂ ਇਕੱਤਰ ਹੋਏ ਹਾਂ। Thank you.
ਆਪਣੇ ਕਾਂਗ ਆਪਣੇ ਵਿੱਚ ਕਾਂਗਰਸ ਪਾਰਟੀ ਦੇ ਜੋ ਮੇਨ ਲੀਡਰ ਦਲੇਰ ਸਿੰਘ ਜੀ, ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਦਾ ਆਪਣਾ ਮੇਨ ਏਜੰਡਾ ਕੀ ਸੀ, ਜੋ ਆਪਣੀ ਜੋ ਪੂਰੀ ਕਾਂਗਰਸ ਪਾਰਟੀ ਦੀ ਜੋ ਟੀਮ ਹੈ ਅਤੇ ਜੋ ਘੱਗੇ ਦੇ ਜਿੰਨੇ ਵੀ ਕੈਂਡੀਡੇਟ ਖੜ੍ਹੇ ਹੋਏ ਸੀ, ਉਹ ਵੀ ਅੱਜ ਇੱਥੇ ਮੌਜੂਦ ਨੇ?
ਇਸ ਤਰ੍ਹਾਂ ਜੀ, ਮੇਰੇ ਤੋਂ ਪਹਿਲਾਂ ਸਾਧ ਦਰਬਾਰਾ ਸਿੰਘ ਜੀ ਹੋਰਾਂ ਨੇ ਬੜੇ ਵਿਸਥਾਰ ਦੇ ਵਿੱਚ ਦੱਸਿਆ ਕਿ ਸਾਡੀ ਜਿਹੜੀ ਘੱਗਾ ਨਗਰ ਪੰਚਾਇਤ ਦੀ ਚੋਣ, ਉਹਦੇ ਸਾਰੇ ਕੈਂਡੀਡੇਟ ਔਰ ਸਾਡੇ ਘੱਗੇ ਦੇ ਸਾਰੇ ਲੀਡਰ ਸਾਹਿਬਾਨ ਅੱਜ ਮੀਟਿੰਗ ਸੀ ਔਰ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਗਿਆ ਹਲਕਾ ਸ਼ੁਤਰਾਣਾ ਵੱਲੋਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੀ ਜੋ ਬੇਵਕਤੀ ਹੁਣੇ ਹੀ ਮੌਤ ਜੋ ਉਹਨਾਂ ਨੂੰ ਸਾਨੂੰ ਛੱਡ ਕੇ ਗਏ ਹੈ, ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਅੱਜ ਇਹ ਸਾਰੀ ਇਕੱਤਰਤਾ ਹੋਈ ਹੈ। ਔਰ ਮੈਂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਸਾਡੇ ਮਹਾਨ ਦੇਸ਼ ਦੇ ਨੇਤਾ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਕਾਂਗਰਸ ਪਾਰਟੀ ਨੂੰ ਚੜ੍ਹਦੀ ਕਲਾ ਔਰ ਦਿਨ ਰਾਤ ਚੌਗੁਣੀ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਡਾਕਟਰ ਮਨਮੋਹਨ ਸਿੰਘ, ਤੁਹਾਨੂੰ ਪਤਾ ਹੀ ਜੀਵਨੀ ਬਾਰੇ ਹੈ ਨਾ, ਤੇ ਤੁਸੀਂ ਥੋੜ੍ਹਾ ਜਿਹਾ ਇਹਨਾਂ ਦੀ ਟਿੱਪਣੀ ਸਾਨੂੰ ਵੀ ਦੱਸੋ।
ਡਾਕਟਰ ਮਨਮੋਹਨ ਸਿੰਘ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹ ਹੋਏ ਨੇ ਜਿਨ੍ਹਾਂ ਬੜੀ ਇਮਾਨਦਾਰੀ ਨਾਲ ਇਸ ਸਿਆਸਤ ਦੀ ਕਾਲੀ ਕੋਠੜੀ ਵਿੱਚੋਂ ਆਪਣੀ ਚਿੱਟੀ ਚਾਦਰ ਲੈ ਕੇ ਗਏ ਨੇ। ਉਹ ਉਹਨਾਂ 'ਤੇ ਇੱਕ ਵੀ ਇਲਜ਼ਾਮ ਨਹੀਂ ਐਸਾ ਕਿ ਉਹਨਾਂ ਕੋਈ ਵੱਡਾ ਘਪਲਾ ਕੀਤਾ ਜਾਂ ਕੋਈ, ਆਪਾਂ ਹੁਣ ਦੇਖਦੇ ਹਾਂ ਬੀਜੇਪੀ ਦੀਆਂ ਮਾੜੀਆਂ ਨੀਤੀਆਂ ਸੋਚ, ਉਹਨਾਂ ਦਾ ਸੰਸਕਾਰ ਵਾਸਤੇ ਜਗ੍ਹਾ ਵੀ ਨਹੀਂ ਦਿੱਤੀ ਗਈ। ਬਾਕੀ ਜਿਹੜਾ ਹੁਣ ਦੇਸ਼ ਹੀ ਵੇਚ ਦਿੱਤਾ ਇਹਨਾਂ ਨੇ, ਜਿਹੜਾ ਬੜਾ ਉਹਨਾਂ ਨੇ ਆਪਣਾ ਦਰਬਾਰਾ ਸਿੰਘ ਜੀ ਸਾਡੇ ਹਲਕੇ ਦੇ ਇੰਚਾਰਜ ਸਾਡੇ ਆਉਣ ਵਾਲੇ ਐਮ ਐਲ ਏ ਨੇ ਦੱਸਿਆ ਵੀ ਜਿਹੜੀਆਂ ਸਕੀਮਾਂ ਉਹਨਾਂ ਨੇ ਦਿੱਤੀਆਂ ਸਾਡੇ ਗਰੀਬਾਂ ਵਾਸਤੇ, ਸਾਡੇ ਕਿਸਾਨਾਂ ਵਾਸਤੇ, ਸਾਡੇ ਦੁਕਾਨਦਾਰਾਂ ਵਾਸਤੇ, ਉਹਨਾਂ ਬਾਰੇ ਵੀ ਉਹਨਾਂ ਦੱਸਿਆ। ਅਤੇ ਇਸ ਕਰਕੇ ਸਾਡੀ ਤਾਂ ਇਹ ਸੋਚ ਆ ਵੀ ਉਹਨਾਂ ਦੀ ਜਗ੍ਹਾ ਬਣਾਉਣ ਵਾਸਤੇ ਅਸੀਂ ਜਿੰਨਾ ਇਕੱਠ ਅੱਜ ਇੱਥੇ ਹੋਇਆ, ਅਸੀਂ ਅਪੀਲ ਕਰਦੇ ਹਾਂ ਕਿ ਦਿੱਲੀ ਵਿੱਚ ਉਹਨਾਂ ਦੀ ਜਗ੍ਹਾ ਸਥਾਪਿਤ ਕਰਨ ਵਾਸਤੇ ਬੀਜੇਪੀ ਨੂੰ ਜਗ੍ਹਾ ਦੇਣੀ ਚਾਹੀਦੀ ਆ ਕਿ ਉਹਨਾਂ ਦੀਆਂ ਯਾਦਾਂ ਮਨਾਈਆਂ ਜਾਣ। ਐਸੀ ਚੰਗੀ ਸ਼ਖਸੀਅਤ ਤੋਂ ਸੇਧ ਲੈ ਕੇ ਅਗਲੇ ਪ੍ਰਧਾਨ ਮੰਤਰੀਆਂ ਨੂੰ ਵੀ ਸੁਮੱਤ ਬਖਸ਼ਣ ਰੱਬ ਵੀ ਉਹ ਦੇਸ਼ ਦਾ ਵਧੀਆ ਭਵਿੱਖ ਬਣਾਉਣ ਵਾਸਤੇ ਕੰਮ ਕਰਨ।
ਪਹਿਲਾਂ ਵੀ ਇੱਕ ਗੱਲ ਕਹੀ ਸੀ, ਜਿਵੇਂ ਕਿਤੇ ਨਾ ਕਿਤੇ ਨੇ ਪੰਜਾਬੀਆਂ ਲਈ ਹੈ ਨਾ ਇੱਕ ਇਹੋ ਜਿਹੇ ਯੋਧਾ ਜਾਂ ਲੀਡਰ ਪੈਦਾ ਹੋਏ ਸੀ ਜਿਹਨੇ ਪੰਜਾਬੀਆਂ ਦੇ ਵਿੱਚ ਦਿਲ ਘਰ ਕਰ ਗਏ ਨੇ ਹੈ ਨਾ, ਇਹ ਜੁਗੋ ਜੁਗੋ ਤੱਕ ਇਤਿਹਾਸ ਹੀ ਬਣ ਕੇ ਮਤਲਬ ਰਹਿਣਗੇ। ਇਹਨਾਂ ਬਾਰੇ
ਤੇ ਸਾਨੂੰ ਮਾਣ ਆ ਕਿ ਸਿੱਖਾਂ ਦਾ ਅਤੇ ਪੰਜਾਬੀਆਂ ਦਾ ਪਹਿਲਾ ਪ੍ਰਧਾਨ ਮੰਤਰੀ ਹੋਏ ਡਾਕਟਰ ਮਨਮੋਹਨ ਸਿੰਘ। ਉਸੇ ਟਾਈਮ 'ਤੇ ਰਾਸ਼ਟਰਪਤੀ ਜਿਹੜੇ ਹੋਏ ਸੀ ਅਬਦੁਲ ਕਲਾਮ ਜੀ, ਡਾਕਟਰ ਅਬਦੁਲ ਕਲਾਮ ਜੀ, ਉਸ ਟਾਈਮ ਕਿੱਡਾ ਸਾਡੇ ਮੁਲਕ ਨੇ ਤਰੱਕੀ ਕੀਤੀ, ਕਿਸੇ ਨੂੰ ਕੋਈ ਖਤਰਾ ਨਹੀਂ ਸੀ। ਅੱਜ ਹਿੰਦੂ ਮੁੱਖ ਮੰਤਰੀ ਆ, ਪ੍ਰਧਾਨ ਮੰਤਰੀ ਆ, ਅਤੇ ਸਾਡੇ ਉੱਥੇ ਸਾਰੀ ਲੋਬੀ ਸਾਡੇ ਹਿੰਦੂਆਂ ਦੇ, ਉਹ ਕਹਿੰਦੇ ਸਾਨੂੰ ਹਿੰਦੂਆਂ ਨੂੰ ਖਤਰਾ ਹੈ। ਇਸ ਕਰਕੇ ਸਾਨੂੰ ਸਾਡੇ ਦੇਸ਼ ਨੂੰ ਨਾ ਜਿਵੇਂ ਮਨਮੋਹਨ ਸਿੰਘ ਨੇ ਚਲਾਇਆ, ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਚਲਾਉਣਾ ਚਾਹੀਦਾ। ਇਹ ਫੁਲਵਾੜੀ ਆ ਸਾਡਾ ਦੇਸ਼ ਇੱਕ, ਹਰ ਧਰਮਾਂ ਦੀਆਂ ਇੱਥੇ ਲੋਕ ਰਹਿੰਦੇ ਨੇ, ਅਤੇ ਇਸ ਕਰਕੇ ਸਾਨੂੰ ਜਿਹੜਾ ਪੰਜਾਬ ਨੂੰ ਮਾਣ ਉਹ ਇੰਨਾ ਹੀ ਦੇ ਸਕਦੇ ਆ ਕਿ ਸਾਡੇ ਪ੍ਰਧਾਨ ਮੰਤਰੀ ਦੀ ਜਗ੍ਹਾ ਸਥਾਪਿਤ ਕਰਨ ਵਾਸਤੇ ਉੱਥੇ ਜਗ੍ਹਾ ਦੇਣ ਸਰਕਾਰੀ ਥਾਂ 'ਤੇ।
ਆਪਣੇ ਵਿੱਚ ਹੋਰ ਵੀ ਕਾਂਗਰਸ ਪਾਰਟੀ ਦੇ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ। ਸਰ, ਅੱਜ ਜੋ ਆਪਣਾ ਮੇਨ ਏਜੰਡਾ ਸੀਗਾ ਆਪਣਾ ਮਨਮੋਹਨ ਸਿੰਘ ਜੀ ਦੀ ਯਾਦ ਦੇ ਵਿੱਚ ਫੁੱਲ ਪ੍ਰਗਟ ਕੀਤੇ ਗਏ ਨੇ ਭੇਟ, ਤੇ ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਅਸੀਂ ਤਾਂ ਇਹ ਕਹਾਂਗੇ, ਜੋ ਉਹਨਾਂ ਦਾ ਵਡਮੁੱਲਾ ਯੋਗਦਾਨ ਹੈ ਦੇਸ਼ ਦੇ ਲਈ, ਆਰ ਬੀ I governor ਤੋਂ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਜੋ ਵੀ ਉਹਨਾਂ ਨੇ ਯੋਜਨਾ ਲਿਖੀਆਂ, ਉਹਦੇ ਮੁਤਾਬਕ ਜੋ ਸਾਡਾ ਪ੍ਰਧਾਨ ਮੰਤਰੀ ਹੈ ਜਾਂ ਸਾਡਾ ਗ੍ਰਹਿ ਮੰਤਰੀ ਹੈ, ਉਹਨਾਂ ਨੇ ਉਹਦੇ ਸੰਸਕਾਰ ਵਾਸਤੇ ਜਿਹੜਾ ਥਾਂ ਨਹੀਂ ਦਿੱਤਾ, ਇਹ ਬਹੁਤ ਨਿੰਦਣਯੋਗ ਹੈ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੀ ਉਹ ਰਾਜਘਾਟ ਦੇ ਵਿੱਚ ਉਹਨਾਂ ਦੀ ਜਿਹੜੀ ਜਗ੍ਹਾ ਬਣਾਈ ਜਾਵੇ ਅਤੇ ਯਾਦਗਾਰ ਬਣਾਈ ਜਾਵੇ, ਤਾਂ ਜੋ ਜਿਹੜੀਆਂ ਸਾਡੀ ਸਿੱਖ ਕੌਮ ਦਾ ਜਿਹੜਾ ਨਾਂ ਉੱਚਾ ਹੋ ਸਕੇ।